ਕੋਤਰ ਵਿੱਚ ਹੋਇਆ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅਹੁਦੇਦਾਰਾਂ ਦਾ ਯੂਥ ਸੰਮੇਲਨ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਚੱਲ ਰਿਹਾ ਹੈ ਯੂਥ ਸੰਮੇਲਨ ਦੀ ਲੜੀ ਦੇ ਅਨੁਸਾਰ ਅੱਜ ਵਿਧਾਨ ਸਭਾ ਹਲਕਾ ਨਕੋਦਰ ਦਾ ਯੂਥ ਸੰਮੇਲਨ ਹੋਇਆ ਜਿਸ ਵਿੱਚ ਉਚੇਚੇ ਤੌਰ ਤੇ ਪੰਜਾਬ ਦੇ ਜਨਰਲ ਸਖਤਰ ਡਾਕਟਰ ਜਗਮੋਹਨ ਰਾਜੂ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰਧਾਨ ਕੇਡੀ ਪੰਡਾਰੀ ਰਮਨ ਪੱਬੀ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਮਨੀਸ਼ ਧੀਰ ਅਤੇ ਵਿਧਾਨ ਸਭਾ ਨਕੌਦਰ ਦੇ ਸਾਰੇ ਮੰਡਲ ਪ੍ਰਧਾਨ ਅਤੇ ਪ੍ਰਮੁੱਖ ਕਾਰਕਿਰਤਾ ਸ਼ਾਮਲ ਹੋਏ ਨਕੌਦਰ ਤੋਂ ਪੱਤਰਕਾਰ ਮਨਜੀਤ ਮਾਨਤੇ ਗੋਵਿੰਦ ਰਾਏ ਦੀ ਵਿਸ਼ੇਸ਼ ਰਿਪੋਰਟ ਸੋ ਸਾਡੇ ਨਾਲ ਇਸ ਵੇਲੇ ਮਨੀਸ਼ ਧੀਰ ਭਾਜੀਪੀ ਜ਼ਿਲ੍ਹਾ ਜਲੰਧਰ ਅਧਿਐਖ ਸਾਹਿਬ ਅੱਜ ਜੋ ਨਕੌਦਰ ਦੇ ਵਿੱਚ ਭਾਜੀਪੀ ਦੀ ਅਕਤਰਤਾ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ ਗੋਵਿੰਦ ਜੀ ਬਹੁਤ-ਬਹੁਤ ਸ਼ੁਕਰੀਆ ਤੁਹਾਡਾ ਤੁਹਾਡੇ ਸਾਰੇ ਸ਼ਰੋਤਿਆਂ ਨੂੰ ਪਿਆਰ ਭਰੀ જય શ્રી ਰਾਮ ਵਹੀ ਗੁਰੂ ਜੀ ਦਾ ਖਾਲਸਾ ਵਹੀ ਗੁਰੂ ਜੀ ਦੀ ਫਤਿਹ ਅੱਜ ਸਾਡੀ ਬੂਥ ਸੰਮੇਲਨ ਲੈਵਲ ਦੀ ਇੱਕ ਮੀਟਿੰਗ ਹੋਈ ਬੀਜੇਪੀ ਦੀ ਜਿਹਦੇ ਵਿੱਚ ਖਾਸ ਤੌਰ ਤੇ ਸ਼੍ਰੀ ਕੇਡੀ ਭੰਡਾਰੀ ਜੀ ਜਿਹੜੇ ਸਾਡੇ ਇਸ ਵੇਲੇ ਮੌਜੂਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਨੇ ਔਰ ਨਾਲ ਉਹਨਾਂ ਦੇ ਸਾਡੇ ਪੰਜਾਬ ਦੇ ਜਨਰਲ ਸਕੱਤਰ ਸ਼੍ਰੀ ਜਗਮਉਂ ਸਿੰਘ ਰਾਜੂ ਜੀ ਉਹ ਵੀ ਪਹੁੰਚੇ ਨਾਲ ਉਹਨਾਂ ਦੇ ਸਾਡੇ ਲੋਕ ਸਭਾ ਇੰਚਾਰ ਜਿਹੜੇ ਸਾਡੇ ਰਮਨ ਪੱਪੀ ਜੀ ਔਰ ਉਹਨਾਂ ਦੇ ਨਾਲ ਸਾਡੇ ਵਿਧਾਨ ਸਭਾ ਦੇ ਇੰਚਾਰ ਰਾਜਨ RAMਪਾਲ ਜੀ ਵੀ ਸਪੈਸ਼ਲ ਤੌਰ ਤੇ ਪਹੁੰਚੇ। ਔਰ ਸਾਡੇ ਸਾਰੇ ਹੀ ਜਿੰਨੇ ਨਕੋਦਰ ਹਲਕੇ ਦੇ ਵਿੱਚ ਪੈਂਦੇ ਸਾਡੇ ਸਾਰੇ ਮੰਡਲ ਹੈ। ਸਾਰੇ ਮੰਡਲ ਟੱਚਵੁੱਡ ਸਾਰੀਆਂ ਆਪਣੀ ਟੀਮਾਂ ਦੇ ਨਾਲ ਆਪਣੇ ਬੂਥ ਕਾਰਿਆਕਰਤਾ ਦੇ ਨਾਲ ਅੱਜ ਪਹੁੰਚ ਕੇ ਆਉਣੇ ਪਈ ਵਧੀਆ ਤਰੀਕੇ ਨਾਲ ਸ਼ਮੂਲੀਅਤ ਕੀਤੀ ਔਰ ਸਾਡੇ ਸਾਰਿਆਂ ਦੇ ਨਾਲ ਜਿਹੜੇ ਸਾਡੇ ਸੀਨੀਅਰਸ ਆਏ ਸੀ ਉਹਨਾਂ ਨਾਲ ਵਿਚਾਰ ਵਟਾਂਦਰਾ ਹੋਇਆ ਔਰ ਉਹਨਾਂ ਨੂੰ ਅਵੇਅਰਨੈਸ ਕੈਂਪ ਕੈਸਾ ਦੇ ਕੇ ਕਿੱਦਾਂ ਉਹਨਾਂ ਨੂੰ ਜਾਗਰੂਤੀ ਕਿੱਦਾਂ ਅਸੀਂ ਅੱਗੇ ਵਧਣਾ ਕਿੱਦਾਂ ਅਸੀਂ ਮੰਡਲ ਦੀਆਂ ਟੀਮਾਂ ਨੂੰ ਅੱਗੇ ਮੋਟੀਵੇਟ ਕਰਨਾ ਅੱਗੇ ਜਾ ਕੇ ਕਿੱਦਾਂ ਵੋਟਰ ਦੇ ਨਾਲ ਜੋ ਵੀ ਅਸੀਂ ਕਾਰਜਕ੍ਰਮ ਦਾ ਸੀਗਾ ਕਾਰਜਸ਼ਾਲੀ ਉਹ ਸਾਰੀ ਉਹਨਾਂ ਨਾਲ ਸਾਂਝੀ ਕੀਤੀ ਸਾਰਿਆਂ ਦੇ ਨਾਲ ਅਸੀਂ ਰੂਬਰੂ ਹੋਏ ਉਹਨਾਂ ਦੇ ਵਿਚਾਰ ਸੁਨੇ ਔਰ ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ ਬਹੁਤ ਵਧੀਆ ਮੌਕਾ ਮਿਲਿਆ ਸਾਨੂੰ ਔਰ ਸਾਨੂੰ ਸਮਝ ਲੱਗੀ ਕਿ ਅਸੀਂ ਅੱਜ ਕਿਸ ਲੈਵਲ ਤੱਕ ਅਸੀਂ ਸਟੈਂਡ ਕਰਦੇ ਪਏ ਹਾਂ ਧੰਨਵਾਦ ਸਰ ਬਹੁਤ ਸ਼ੁਕਰੀਆ